ਭਾਈ ਦਿਆਲਾ ਜੀ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਨੇ, ਪਿਤਾ ਦਾ ਨਾਮ ਹੈ ਮਾਈ ਦਾਸ, ਪਾਕਿਸਤਾਨ ਜਿਹਲਮ ਦੇ ਰਹਿਣ ਵਾਲੇ ਨੇ। ਹੁਣ ਭਾਈ ਦਿਆਲਾ ਜੀ ਨੂੰ ਕਿਹਾ ਗਿਆ, ਦਿਆਲਿਆ ਤੇਰੀ ਵਾਰੀ, ਤੈਨੂੰ ਦੇਗ ਦੇ ਵਿੱਚ ਉਬਾਲਿਆ ਜਾਣਾ ਹੈ, ਤੇਰੀ ਆਖਰੀ ਖੁਆਇਸ਼। ਭਾਈ ਦਿਆਲਾ ਜੀ ਕਹਿੰਦੇ, ਮੇਰੀ ਆਖਰੀ ਖੁਆਇਸ਼ ਹੈ, ਮੈਂ ਅਰਦਾਸ ਕਰਨੀ ਚਾਹੁੰਦਾ। ਅਰਦਾਸ ਕੀਤੀ ਭਾਈ ਦਿਆਲਾ ਜੀ ਨੇ, ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਓ, ਇੱਕ ਉਹ ਸਮਾਂ ਸੀ ਜਦੋਂ ਚੰਦੂ ਦੀ ਦੇਗ ਵਿੱਚ ਤੁਸੀਂ ਉਬਲੇ, ਅੱਜ ਤੁਸੀਂ ਆਪ ਵਰਤੋ ਤੇ ਅੱਜ ਵੀ ਤੁਸੀਂ ਆਪ ਹੀ ਵਰਤ ਕੇ ਦੇਗ ਦੇ ਵਿੱਚ ਆਪ ਹੀ ਉਬਾਲੇ ਖਾਣੇ ਨੇ। ਇਹ ਸਰੀਰ ਮੇਰਾ ਨਹੀਂ, ਤੁਹਾਡਾ ਏ। ਕਿਰਪਾ ਕਰਿਓ, ਰਹਿਮਤ ਕਰਿਓ ਤੇ ਮੈਨੂੰ ਸਬਰ ਦਾ ਬਲ ਬਖਸ਼ਿਓ। ਦੇਗ ਦੇ ਵਿੱਚ ਬਿਠਾਇਆ ਗਿਆ, ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਜਿਵੇਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਦੇਗ ਵਿੱਚ ਉਬਲਦਿਆਂ ਕਿਹਾ ਸੀ ਨਾ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਹੁਕਮ ਦੇ ਵਿੱਚ ਹੀ ਭਾਈ ਦਿਆਲਾ ਜੀ ਨੇ ਆਪਣੇ ਸਰੀਰ ਨੂੰ ਤਿਆਗ ਦਿੱਤਾ। ਤੀਸਰੀ ਵਾਰੀ ਆਉਂਦੀ ਭਾਈ ਸਤੀ ਦਾਸ ਜੀ ਦੀ। ਭਾਈ ਸਤੀ ਦਾਸ, ਤੇਰੀ ਆਖਰੀ ਖੁਆਇਸ਼। ਭਾਈ ਸਤੀ ਦਾਸ ਜੀ ਭਾਈ ਮਤੀ ਦਾਸ ਜੀ ਦੇ ਸਕੇ ਭਰਾ ਨੇ। ਇਹ ਫਾਰਸੀ ਦੇ ਬੜੇ ਵੱਡੇ ਲਿਖਾਰੀ ਸਨ। ਜਦੋਂ ਗੁਰੂ ਸਾਹਿਬ ਜੀ ਕੁਝ ਵੀ ਬੋਲਦੇ, ਫਾਰਸੀ ਦੇ ਵਿੱਚ ਲਿਖਦੇ ਤੇ ਉਤਾਰੇ ਭਾਈ ਮਨੀ ਸਿੰਘ ਜੀ ਕਰਦੇ। ਸਤੀ ਦਾਸ, ਤੇਰੀ ਆਖਰੀ ਖੁਆਇਸ਼। ਕਹਿੰਦਾ, ਮੇਰੀ ਆਖਰੀ ਖੁਆਇਸ਼ ਹੈ, ਮੈਂ ਵੀ ਗੁਰੂ ਦੇ ਸਨਮੁਖ ਹੋ ਕੇ ਸ਼ਹੀਦੀ ਦੇਣੀ ਚਾਹੁੰਦਾ। ਹੁਣ ਪਿਆਰਿਓ, ਸੁਰਤ ਲੈ ਕੇ ਚਲੋ ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ। ਜਿਉਂਦੇ ਜੀ ਇੱਕ ਬੰਦੇ ਨੂੰ ਸਾੜ ਦੇਣਾ ਕਿੰਨਾ ਵੱਡਾ ਕਹਿਰ ਹੈ ਤੇ ਕਿੰਨਾ ਵੱਡਾ ਜ਼ੁਲਮ ਹੈ। ਕੋਈ ਘਟਨਾ ਵਾਪਰ ਜਾਵੇ ਨਾ, ਤਾਂ ਬੰਦਾ ਮੂੰਹ ਦੇ ਵਿੱਚ ਉਂਗਲਾਂ ਪਾ ਕੇ ਸੋਚਦਾ ਵੀ ਕਿੱਦਾਂ ਹੋ ਸਕਦਾ ਕਿ ਜਿਉਂਦੇ ਬੰਦੇ ਨੂੰ ਅੱਗ ਲਾ ਦਿੱਤੀ ਜਾਵੇ। ਹੁਣ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟਿਆ ਜਾਣ ਲੱਗਾ। ਜਦੋਂ ਰੂੰ ਦੇ ਵਿੱਚ ਲਪੇਟਿਆ ਗਿਆ, ਫਿਰ ਉਹਨਾਂ ਨੂੰ ਅੱਗ ਲਾ ਦਿੱਤੀ ਗਈ ਤੇ ਜਿਹੜਾ ਰੂੰ ਆ ਨਾ, ਉਹ ਸਰੀਰ ਨੂੰ ਚੰਬੜ ਜਾਂਦਾ ਹੈ, ਫਿਰ ਨਹੀਂ ਲੱਥਦਾ। ਜਦੋਂ ਸਾਡੇ ਜ਼ਖਮ ਹੁੰਦਾ ਹੈ ਨਾ, ਜਦੋਂ ਸਾਨੂੰ ਸੱਟ ਲੱਗਦੀ ਹੈ, ਤੇ ਡਾਕਟਰ ਵੀ ਇਸ ਰੂੰ ਦੀ ਵਰਤੋਂ ਕਰਦਾ ਹੈ। ਧਿਆਨ ਦਿਓ, ਜਦੋਂ ਸਾਡੇ ਕਿਤੇ ਜ਼ਖਮ ਹੋਇਆ ਨਾ, ਸੱਟ ਲੱਗੀ, ਅਸੀਂ ਡਾਕਟਰ ਦੇ ਕੋਲ ਜਾਣਾ ਹੈ, ਟਰੀਟਮੈਂਟ ਕਰਵਾਉਣਾ ਹੈ, ਤੇ ਡਾਕਟਰ ਨੇ ਕੋਟਨ ਤੇ ਦਵਾਈ ਲਾ ਕੇ ਫਿਰ ਸਾਡੇ ਉੱਤੇ ਰੱਖ ਕੇ ਫਿਰ ਉਹਨੇ ਪੱਟੀ ਲਾਉਣੀ ਜ਼ਖਮ ਤੇ। ਤੇ ਤੁਸੀਂ ਜਦੋਂ ਉਹ ਪੱਟੀ ਨੂੰ ਖੁਲਾਓਗੇ ਨਾ, ਉਹ ਰੂੰ ਛੇਤੀ ਨਿਕਲਦਾ ਨਹੀਂ ਹੈ, ਰੂੰ ਨਾਲ ਚੰਬੜ ਜਾਂਦਾ ਹੈ ਮਾਸ ਦੇ।
ਤੇ ਧਿਆਨ ਦਿਓ ਭਾਈ ਸਤੀ ਦਾਸ ਜੀ ਵੱਲ ਕਿ ਜਦੋਂ ਉਹਨਾਂ ਨੂੰ ਅੱਗ ਲਗਾ ਦਿੱਤੀ ਗਈ ਹੋਵੇਗੀ ਤਾਂ ਰੂੰ ਕਿਵੇਂ ਚੰਬੜਿਆ ਹੋਵੇਗਾ ਉਹਨਾਂ ਦੇ ਸਰੀਰ ਦੇ ਨਾਲ। ਜਦੋਂ ਕਿਤੇ ਡਾਕਟਰ ਕੋਲ ਜਾ ਕੇ ਆਪਣੀ ਪੱਟੀ ਘਲਾਉਂਦੇ ਤੇ ਭਾਈ ਸਤੀ ਦਾਸ ਜੀ ਨੂੰ ਯਾਦ ਕਰਿਆ ਕਰੋ ਕਿ ਕਿਵੇਂ ਉਹਨਾਂ ਨੇ ਆਪਣੇ ਜਿਉਂਦੇ ਤਨ ਨੂੰ ਰੂੰ ਦੇ ਨਾਲ ਲਪੇਟ ਕੇ ਤੇ ਗੁਰੂ ਸਾਹਿਬ ਜੀ ਨੂੰ ਸਮਰਪਿਤ ਕਰ ਦਿੱਤਾ ਆਪਣਾ ਆਪ ਸਭ ਕੁਝ। ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ।